ਦੋਸਤੋ, ਭਾਵੇਂ ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਵਿੱਚ ਰਹਿ ਕੇ ਕੁਝ ਵੀ ਨਾ ਕਰਨ, ਪਰ ਉਹਨਾਂ ਨੂੰ ਵਿਦੇਸ਼ ਜਾ ਕੇ ਉਹ ਸਭ ਕੁਝ ਕਰਨਾ ਪੈਂਦਾ ਹੈ ਜੋ ਉਹਨਾਂ ਨੇ ਪੰਜਾਬ ਵਿੱਚ ਕਦੇ ਵੀ ਨਹੀਂ ਕੀਤਾ ਹੁੰਦਾ। ਤਾਂ ਇਦਾਂ ਦੀ ਹੀ ਇਹ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਨਾ ਤੁਸੀਂ ਇੱਕ ਨੌਜਵਾਨ ਨੂੰ ਵੇਖ ਸਕਦੇ ਹੋ ਜੋ ਕਿ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਤੇ ਉੱਥੇ ਵੇਖ ਸਕਦੇ ਹੋ ਕਿ ਆਪਣੇ ਕਿਚਨ ਦੇ ਵਿੱਚ ਰੋਟੀ ਪਕਾ ਰਿਹਾ ਹੁੰਦਾ ਹੈ ਤੇ ਰੋਟੀ ਪਕਾਉਣ ਦੇ ਨਾਲ ਨਾਲ ਹੀ ਇੱਕ ਗੀਤ ਗੁਣਗੁਣਾ ਰਿਹਾ ਹੁੰਦਾ ਹੈ। ਕੀ ਕਹਿ ਰਿਹਾ ਹੈ, ਆਓ ਪਹਿਲਾਂ ਸੁਣਦੇ ਹਾਂ।
ਓ ਇੰਡੀਆ ਵਾਲੀ ਜ਼ਿੰਦਗੀ, ਇੰਡੀਆ ਵਾਲੀ ਜ਼ਿੰਦਗੀ ਸੀਨੇ ਵਿੱਚ ਖਿੱਚ ਜਈ ਪਾਵੇ। ਰਸੋਈ ਵਿੱਚ ਮਾਂ ਯਾਦ ਆਉਂਦੀ ਤੇ ਕੰਮ ਉੱਤੇ ਭਾਪਾ ਆਵੇ। ਰਸੋਈ ਵਿੱਚ ਮਾਂ ਯਾਦ ਆਉਂਦੀ ਤੇ ਕੰਮ ਉੱਤੇ ਪਿਓ ਯਾਦ ਆਵੇ।
ਤੇ ਦੋਸਤੋ, ਉੱਥੇ ਹੀ ਕੁਝ ਲੋਕਾਂ ਨੇ ਜੋ ਇਸ ਵੀਡੀਓ ਪ੍ਰਤੀ ਆਪਣੇ ਵਿਚਾਰ ਸਾਂਝੇ ਕੀਤੇ, ਆਓ ਇੱਕ ਵਾਰ ਉਹ ਵੀ ਸੁਣੋ। ਇੱਕ ਲਿਖਦਾ ਹੈ, ਅਜੇ ਤੇ ਸਾਰੇ ਵੱਡੇ ਵੀ ਯਾਦ ਆਉਣਗੇ ਕਾਕਾ ਜੀ। ਤੇ ਦੂਜਾ ਲਿਖਦਾ ਹੈ, ਪੁੱਤ ਇੱਥੇ ਸਭ ਯਾਦ ਆਣਗੇ। ਤੇ ਤੀਜਾ ਲਿਖਦਾ ਹੈ, ਸਹੀ ਗੱਲ ਹੈ ਬ్రో, ਜਮਾਂ ਮਜ਼ਾਕ ਮਜ਼ਾਕ 'ਚ ਸੱਚ ਬੋਲ ਗਿਆ ਬ੍ਰਦਰ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।